DIG Harcharan Singh Bhullar ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ CBI ਦੇ ਵੱਲੋਂ ਪਹਿਲਾਂ DIG ਦੇ ਘਰ ਦੇ ਵਿੱਚ ਰੇਡ ਕੀਤੀ ਗਈ ਸੀ, ਜਿਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਕਾਫੀ ਮਾਤਰਾ ਦੇ ਵਿੱਚ ਪੈਸੇ ਜਿਹੜੇ ਆ ਬਰਾਮਦ ਹੋਏ ਸੀ। ਦੱਸ ਦਈਏ ਕਿ 7 ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਜਿਹੜਾ ਰਕਮ ਬਰਾਮਦ ਹੋਈ ਸੀ। ਇਸ ਤੋਂ ਇਲਾਵਾ 2.5 ਕਿਲੋ ਦੇ ਕਰੀਬ ਸੋਨਾ, ਕਈ ਲਗਜ਼ਰੀ ਘੜੀਆਂ ਤੇ ਕਾਰਾਂ ਜਿਹੜੀਆਂ ਨੇ ਘਰ ਦੇ ਵਿੱਚੋਂ ਬਰਾਮਦ ਕੀਤੀਆਂ ਗਈਆਂ ਸੀ। ਗ੍ਰਿਫਤਾਰੀ ਕੀਤੀ ਗਈ ਸੀ DIG ਭੁੱਲਰ ਦੀ। ਉਸ ਤੋਂ ਬਾਅਦ ਉਹਨਾਂ ਨੂੰ ਬੁੜੈਲ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਤਾਂ ਦੱਸ ਦਈਏ ਕਿ ਹੁਣ ਮੁੜ ਤੋਂ ਜਿਹੜਾ CBI ਟੀਮਾਂ ਦੇ ਵੱਲੋਂ DIG ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਘਰ ਦੇ ਵਿੱਚ ਪਈ ਨਿੱਕੀ ਤੋਂ ਨਿੱਕੀ ਚੀਜ਼ ਨੂੰ ਜਿਹੜਾ ਬਰੀਕੀ ਦੇ ਨਾਲ ਖੰਗਾਲਿਆ ਜਾ ਰਿਹਾ, ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਘਰ ਦੇ ਵਿੱਚ ਪਏ ਗਮਲਿਆਂ ਤੋਂ ਲੈ ਕੇ ਘਰ ਦੇ ਅੰਦਰ ਪਏ ਸੋਫੇ, ਬੈੱਡ ਤੇ ਹੋਰ ਜਿਹੜਾ ਘਰ ਦੇ ਵਿੱਚ ਸਾਜੋ ਸਮਾਨ, ਜਿਹੜਾ ਸਜਾਵਟ ਦੇ ਲਈ ਸਮਾਨ ਰੱਖਿਆ ਹੋਇਆ, ਉਸ ਦੇ ਲਈ ਵੀ ਜਿਹੜੀ ਆ CBI ਟੀਮਾਂ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪਤਾ ਲਗਾਇਆ ਜਾ ਰਿਹਾ ਕਿ ਘਰ ਦੀ ਸਜਾਵਟ ਦੇ ਲਈ ਜਾਂ ਘਰ ਦੇ ਵਿੱਚ ਜਿਹੜਾ ਪਿਆ ਨਿੱਕਾ ਮੋਟਾ ਸਮਾਨ, ਉਸ ਦੀ ਲਾਗਤ ਕਿੰਨੀ ਹੈ, ਇਹ ਜਾਂਚਣ ਦੇ ਲਈ ਜਿਹੜਾ CBI ਟੀਮਾਂ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਰਿਸ਼ਵਤ ਦਾ ਮਾਮਲਾ ਸੀ, DIG ਭੁੱਲਰ ਦੇ ਵੱਲੋਂ ਰਿਸ਼ਵਤ ਮੰਗੀ ਗਈ ਸੀ, ਜਿਸ ਤੋਂ ਬਾਅਦ ਵਿਅਕਤੀ ਨੇ ਜਿਹੜਾ CBI ਨੂੰ ਮੰਗ ਕੀਤੀ ਸੀ ਕਾਰਵਾਈ ਦੀ, ਤਾਂ CBI ਦੇ ਵੱਲੋਂ ਘਰ ਤੇ ਰੇਡ ਕੀਤੀ ਗਈ ਸੀ, ਛਾਪੇਮਾਰੀ ਕੀਤੀ ਗਈ ਸੀ, ਜਿਸ ਦੌਰਾਨ ਕਾਫੀ ਜਿਹੜਾ ਸਮਾਨ ਘਰ ਦੇ ਵਿੱਚੋਂ ਮਿਲਿਆ ਸੀ ਤੇ DIG ਦੇ ਉੱਤੇ ਗੰਭੀਰ ਰੂਪ ਦੇ ਨਾਲ, ਸਖਤੀ ਦੇ ਨਾਲ ਜਿਹੜਾ ਪੇਸ਼ ਆਈ ਸੀ ਤੇ ਵੱਡੀ ਕਾਰਵਾਈ ਕੀਤੀ ਗਈ ਸੀ, ਤਾਂ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਬੁੜੈਲ ਜੇਲ੍ਹ ਦੇ ਵਿੱਚ ਨੇ। ਤਾਂ ਹੁਣ ਇੱਕ ਵਾਰ ਫਿਰ ਤੋਂ CBI ਟੀਮਾਂ ਦੇ ਵੱਲੋਂ ਜਿਹੜਾ DIG ਭੁੱਲਰ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਘਰ ਦੇ ਬਾਹਰ ਪਏ ਗਮਲਿਆਂ ਤੋਂ ਲੈ ਕੇ ਘਰ ਦੇ ਅੰਦਰ ਪਏ ਨਿੱਕੀ ਮੋਟੀ ਚੀਜ਼ ਦੀ ਜਿਹੜੀ ਹੈ ਬਰੀਕੀ ਦੇ ਨਾਲ ਛਾਨਬੀਨ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜਾ ਘਰ ਦੀ ਸਜਾਵਟ ਦੇ ਲਈ ਰੱਖਿਆ ਹੋਇਆ ਸਮਾਨ, ਉਸ ਦੀ ਲਾਗਤ ਦਾ ਜਿਹੜਾ ਉਸ ਦੀ ਕੀਮਤ ਦਾ ਪਤਾ ਲਗਾਇਆ ਜਾ ਸਕੇ। ਤਾਂ ਇੱਕ ਵਾਰ ਫਿਰ ਤੋਂ CBI ਟੀਮਾਂ ਦੇ ਵੱਲੋਂ ਜਿਹੜਾ DIG ਭੁੱਲਰ ਦੇ ਘਰ ਦੇ ਵਿੱਚ ਪਏ ਚੀਜ਼ਾਂ ਦੇ ਉੱਤੇ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮੁੜ ਤੋਂ ਜਿਹੜਾ DIG ਭੁੱਲਰ ਦਾ ਘਰ ਜਿਹੜਾ ਖੰਗਾਲਿਆ ਜਾ ਰਿਹਾ ਹੈ। DIG Harcharan Singh ਭੁੱਲਰ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ CBI ਦੇ ਵੱਲੋਂ ਪਹਿਲਾਂ DIG ਦੇ ਘਰ ਦੇ ਵਿੱਚ ਰੇਡ ਕੀਤੀ ਗਈ ਸੀ, ਜਿਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਕਾਫੀ ਮਾਤਰਾ ਦੇ ਵਿੱਚ ਪੈਸੇ ਜਿਹੜੇ ਆ ਬਰਾਮਦ ਹੋਏ ਸੀ। ਦੱਸ ਦਈਏ ਕਿ 7 ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਜਿਹੜਾ ਰਕਮ ਬਰਾਮਦ ਹੋਈ ਸੀ। ਇਸ ਤੋਂ ਇਲਾਵਾ 2.5 ਕਿਲੋ ਦੇ ਕਰੀਬ ਸੋਨਾ, ਕਈ ਲਗਜ਼ਰੀ ਘੜੀਆਂ ਤੇ ਕਾਰਾਂ ਜਿਹੜੀਆਂ ਨੇ ਘਰ ਦੇ ਵਿੱਚੋਂ ਬਰਾਮਦ ਕੀਤੀਆਂ ਗਈਆਂ ਸੀ। ਗ੍ਰਿਫਤਾਰੀ ਕੀਤੀ ਗਈ ਸੀ DIG ਭੁੱਲਰ ਦੀ। ਉਸ ਤੋਂ ਬਾਅਦ ਉਹਨਾਂ ਨੂੰ ਬੁੜੈਲ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਤਾਂ ਦੱਸ ਦਈਏ ਕਿ ਹੁਣ ਮੁੜ ਤੋਂ ਜਿਹੜਾ CBI ਟੀਮਾਂ ਦੇ ਵੱਲੋਂ DIG ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਘਰ ਦੇ ਵਿੱਚ ਪਈ ਨਿੱਕੀ ਤੋਂ ਨਿੱਕੀ ਚੀਜ਼ ਨੂੰ ਜਿਹੜਾ ਬਰੀਕੀ ਦੇ ਨਾਲ ਖੰਗਾਲਿਆ ਜਾ ਰਿਹਾ, ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਘਰ ਦੇ ਵਿੱਚ ਪਏ ਗਮਲਿਆਂ ਤੋਂ ਲੈ ਕੇ ਘਰ ਦੇ ਅੰਦਰ ਪਏ ਸੋਫੇ, ਬੈੱਡ ਤੇ ਹੋਰ ਜਿਹੜਾ ਘਰ ਦੇ ਵਿੱਚ ਸਾਜੋ ਸਮਾਨ, ਜਿਹੜਾ ਸਜਾਵਟ ਦੇ ਲਈ ਸਮਾਨ ਰੱਖਿਆ ਹੋਇਆ, ਉਸ ਦੇ ਲਈ ਵੀ ਜਿਹੜੀ ਆ CBI ਟੀਮਾਂ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪਤਾ ਲਗਾਇਆ ਜਾ ਰਿਹਾ ਕਿ ਘਰ ਦੀ ਸਜਾਵਟ ਦੇ ਲਈ ਜਾਂ ਘਰ ਦੇ ਵਿੱਚ ਜਿਹੜਾ ਪਿਆ ਨਿੱਕਾ ਮੋਟਾ ਸਮਾਨ, ਉਸ ਦੀ ਲਾਗਤ ਕਿੰਨੀ ਹੈ, ਇਹ ਜਾਂਚਣ ਦੇ ਲਈ ਜਿਹੜਾ CBI ਟੀਮਾਂ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਰਿਸ਼ਵਤ ਦਾ ਮਾਮਲਾ ਸੀ, DIG ਭੁੱਲਰ ਦੇ ਵੱਲੋਂ ਰਿਸ਼ਵਤ ਮੰਗੀ ਗਈ ਸੀ, ਜਿਸ ਤੋਂ ਬਾਅਦ ਵਿਅਕਤੀ ਨੇ ਜਿਹੜਾ CBI ਨੂੰ ਮੰਗ ਕੀਤੀ ਸੀ ਕਾਰਵਾਈ ਦੀ, ਤਾਂ CBI ਦੇ ਵੱਲੋਂ ਘਰ ਤੇ ਰੇਡ ਕੀਤੀ ਗਈ ਸੀ, ਛਾਪੇਮਾਰੀ ਕੀਤੀ ਗਈ ਸੀ, ਜਿਸ ਦੌਰਾਨ ਕਾਫੀ ਜਿਹੜਾ ਸਮਾਨ ਘਰ ਦੇ ਵਿੱਚੋਂ ਮਿਲਿਆ ਸੀ ਤੇ DIG ਦੇ ਉੱਤੇ ਗੰਭੀਰ ਰੂਪ ਦੇ ਨਾਲ, ਸਖਤੀ ਦੇ ਨਾਲ ਜਿਹੜਾ ਪੇਸ਼ ਆਈ ਸੀ ਤੇ ਵੱਡੀ ਕਾਰਵਾਈ ਕੀਤੀ ਗਈ ਸੀ, ਤਾਂ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਬੁੜੈਲ ਜੇਲ੍ਹ ਦੇ ਵਿੱਚ ਨੇ। ਤਾਂ ਹੁਣ ਇੱਕ ਵਾਰ ਫਿਰ ਤੋਂ CBI ਟੀਮਾਂ ਦੇ ਵੱਲੋਂ ਜਿਹੜਾ DIG ਭੁੱਲਰ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਘਰ ਦੇ ਬਾਹਰ ਪਏ ਗਮਲਿਆਂ ਤੋਂ ਲੈ ਕੇ ਘਰ ਦੇ ਅੰਦਰ ਪਏ ਨਿੱਕੀ ਮੋਟੀ ਚੀਜ਼ ਦੀ ਜਿਹੜੀ ਹੈ ਬਰੀਕੀ ਦੇ ਨਾਲ ਛਾਨਬੀਨ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜਾ ਘਰ ਦੀ ਸਜਾਵਟ ਦੇ ਲਈ ਰੱਖਿਆ ਹੋਇਆ ਸਮਾਨ ਉਸ ਦੀ ਲਾਗਤ ਦਾ ਜਿਹੜਾ ਉਸ ਦੀ ਕੀਮਤ ਦਾ ਪਤਾ ਲਗਾਇਆ ਜਾ ਸਕੇ। ਤਾਂ ਇੱਕ ਵਾਰ ਫਿਰ ਤੋਂ CBI ਟੀਮਾਂ ਦੇ ਵੱਲੋਂ ਜਿਹੜਾ DIG ਭੁੱਲਰ ਦੇ ਘਰ ਦੇ ਵਿੱਚ ਪਏ ਚੀਜ਼ਾਂ ਦੇ ਉੱਤੇ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮੁੜ ਤੋਂ ਜਿਹੜਾ DIG ਭੁੱਲਰ ਦਾ ਘਰ ਜਿਹੜਾ ਖੰਗਾਲਿਆ ਜਾ ਰਿਹਾ ਹੈ। DIG Harcharan Singh ਭੁੱਲਰ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ CBI ਦੇ ਵੱਲੋਂ ਪਹਿਲਾਂ DIG ਦੇ ਘਰ ਦੇ ਵਿੱਚ ਰੇਡ ਕੀਤੀ ਗਈ ਸੀ, ਜਿਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਕਾਫੀ ਮਾਤਰਾ ਦੇ ਵਿੱਚ ਪੈਸੇ ਜਿਹੜੇ ਆ ਬਰਾਮਦ ਹੋਏ ਸੀ। ਦੱਸ ਦਈਏ ਕਿ 7 ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਜਿਹੜਾ ਰਕਮ ਬਰਾਮਦ ਹੋਈ ਸੀ। ਇਸ ਤੋਂ ਇਲਾਵਾ 2.5 ਕਿਲੋ ਦੇ ਕਰੀਬ ਸੋਨਾ, ਕਈ ਲਗਜ਼ਰੀ ਘੜੀਆਂ ਤੇ ਕਾਰਾਂ ਜਿਹੜੀਆਂ ਨੇ ਘਰ ਦੇ ਵਿੱਚੋਂ ਬਰਾਮਦ ਕੀਤੀਆਂ ਗਈਆਂ ਸੀ। ਗ੍ਰਿਫਤਾਰੀ ਕੀਤੀ ਗਈ ਸੀ DIG ਭੁੱਲਰ ਦੀ। ਉਸ ਤੋਂ ਬਾਅਦ ਉਹਨਾਂ ਨੂੰ ਬੁੜੈਲ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਤਾਂ ਦੱਸ ਦਈਏ ਕਿ ਹੁਣ ਮੁੜ ਤੋਂ ਜਿਹੜਾ CBI ਟੀਮਾਂ ਦੇ ਵੱਲੋਂ DIG ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਘਰ ਦੇ ਵਿੱਚ ਪਈ ਨਿੱਕੀ ਤੋਂ ਨਿੱਕੀ ਚੀਜ਼ ਨੂੰ ਜਿਹੜਾ ਬਰੀਕੀ ਦੇ ਨਾਲ ਖੰਗਾਲਿਆ ਜਾ ਰਿਹਾ, ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਘਰ ਦੇ ਵਿੱਚ ਪਏ ਗਮਲਿਆਂ ਤੋਂ ਲੈ ਕੇ ਘਰ ਦੇ ਅੰਦਰ ਪਏ ਸੋਫੇ, ਬੈੱਡ ਤੇ ਹੋਰ ਜਿਹੜਾ ਘਰ ਦੇ ਵਿੱਚ ਸਾਜੋ ਸਮਾਨ ਜਿਹੜਾ ਸਜਾਵਟ ਦੇ ਲਈ ਸਮਾਨ ਰੱਖਿਆ ਹੋਇਆ, ਉਸ ਦੇ ਲਈ ਵੀ ਜਿਹੜੀ ਹੈ CBI ਟੀਮਾਂ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪਤਾ ਲਗਾਇਆ ਜਾ ਰਿਹਾ ਕਿ ਘਰ ਦੀ ਸਜਾਵਟ ਦੇ ਲਈ ਜਾਂ ਘਰ ਦੇ ਵਿੱਚ ਜਿਹੜਾ ਪਿਆ ਨਿੱਕਾ ਮੋਟਾ ਸਮਾਨ ਉਸ ਦੀ ਲਾਗਤ ਕਿੰਨੀ ਹੈ, ਇਹ ਜਾਂਚਣ ਦੇ ਲਈ ਜਿਹੜਾ CBI ਟੀਮਾਂ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਰਿਸ਼ਵਤ ਦਾ ਮਾਮਲਾ ਸੀ, DIG ਭੁੱਲਰ ਦੇ ਵੱਲੋਂ ਰਿਸ਼ਵਤ ਮੰਗੀ ਗਈ ਸੀ, ਜਿਸ ਤੋਂ ਬਾਅਦ ਵਿਅਕਤੀ ਨੇ ਜਿਹੜਾ CBI ਨੂੰ ਮੰਗ ਕੀਤੀ ਸੀ ਕਾਰਵਾਈ ਦੀ, ਤਾਂ CBI ਦੇ ਵੱਲੋਂ ਘਰ ਤੇ ਰੇਡ ਕੀਤੀ ਗਈ ਸੀ, ਛਾਪੇਮਾਰੀ ਕੀਤੀ ਗਈ ਸੀ, ਜਿਸ ਦੌਰਾਨ ਕਾਫੀ ਜਿਹੜਾ ਸਮਾਨ ਘਰ ਦੇ ਵਿੱਚੋਂ ਮਿਲਿਆ ਸੀ ਤੇ DIG ਦੇ ਉੱਤੇ ਗੰਭੀਰ ਰੂਪ ਦੇ ਨਾਲ, ਸਖਤੀ ਦੇ ਨਾਲ ਜਿਹੜਾ ਪੇਸ਼ ਆਈ ਸੀ ਤੇ ਵੱਡੀ ਕਾਰਵਾਈ ਕੀਤੀ ਗਈ ਸੀ, ਤਾਂ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਬੁੜੈਲ ਜੇਲ੍ਹ ਦੇ ਵਿੱਚ ਨੇ। ਤਾਂ ਹੁਣ ਇੱਕ ਵਾਰ ਫਿਰ ਤੋਂ CBI ਟੀਮਾਂ ਦੇ ਵੱਲੋਂ ਜਿਹੜਾ DIG ਭੁੱਲਰ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਘਰ ਦੇ ਬਾਹਰ ਪਏ ਗਮਲਿਆਂ ਤੋਂ ਲੈ ਕੇ ਘਰ ਦੇ ਅੰਦਰ ਪਏ ਨਿੱਕੀ ਮੋਟੀ ਚੀਜ਼ ਦੀ ਜਿਹੜੀ ਹੈ ਬਰੀਕੀ ਦੇ ਨਾਲ ਛਾਨਬੀਨ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜਾ ਘਰ ਦੀ ਸਜਾਵਟ ਦੇ ਲਈ ਰੱਖਿਆ ਹੋਇਆ ਸਮਾਨ ਉਸ ਦੀ ਲਾਗਤ ਦਾ ਜਿਹੜਾ ਉਸ ਦੀ ਕੀਮਤ ਦਾ ਪਤਾ ਲਗਾਇਆ ਜਾ ਸਕੇ। ਤਾਂ ਇੱਕ ਵਾਰ ਫਿਰ ਤੋਂ CBI ਟੀਮਾਂ ਦੇ ਵੱਲੋਂ ਜਿਹੜਾ DIG ਭੁੱਲਰ ਦੇ ਘਰ ਦੇ ਵਿੱਚ ਪਏ ਚੀਜ਼ਾਂ ਦੇ ਉੱਤੇ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮੁੜ ਤੋਂ ਜਿਹੜਾ DIG ਭੁੱਲਰ ਦਾ ਘਰ ਜਿਹੜਾ ਖੰਗਾਲਿਆ ਜਾ ਰਿਹਾ ਹੈ। DIG Harcharan Singh ਭੁੱਲਰ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ CBI ਦੇ ਵੱਲੋਂ ਪਹਿਲਾਂ DIG ਦੇ ਘਰ ਦੇ ਵਿੱਚ ਰੇਡ ਕੀਤੀ ਗਈ ਸੀ, ਜਿਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਕਾਫੀ ਮਾਤਰਾ ਦੇ ਵਿੱਚ ਪੈਸੇ ਜਿਹੜੇ ਆ ਬਰਾਮਦ ਹੋਏ ਸੀ। ਦੱਸ ਦਈਏ ਕਿ 7 ਕਰੋੜ ਦੇ ਕਰੀਬ ਦੱਸਿਆ ਜਾ ਰਿਹਾ ਜਿਹੜਾ ਰਕਮ ਬਰਾਮਦ ਹੋਈ ਸੀ। ਇਸ ਤੋਂ ਇਲਾਵਾ 2.5 ਕਿਲੋ ਦੇ ਕਰੀਬ ਸੋਨਾ, ਕਈ ਲਗਜ਼ਰੀ ਘੜੀਆਂ ਤੇ ਕਾਰਾਂ ਜਿਹੜੀਆਂ ਨੇ ਘਰ ਦੇ ਵਿੱਚੋਂ ਬਰਾਮਦ ਕੀਤੀਆਂ ਗਈਆਂ ਸੀ। ਗ੍ਰਿਫਤਾਰੀ ਕੀਤੀ ਗਈ ਸੀ DIG ਭੁੱਲਰ ਦੀ। ਉਸ ਤੋਂ ਬਾਅਦ ਉਹਨਾਂ ਨੂੰ ਬੁੜੈਲ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਤਾਂ ਦੱਸ ਦਈਏ ਕਿ ਹੁਣ ਮੁੜ ਤੋਂ ਜਿਹੜਾ CBI ਟੀਮਾਂ ਦੇ ਵੱਲੋਂ DIG ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਘਰ ਦੇ ਵਿੱਚ ਪਈ ਨਿੱਕੀ ਤੋਂ ਨਿੱਕੀ ਚੀਜ਼ ਨੂੰ ਜਿਹੜਾ ਬਰੀਕੀ ਦੇ ਨਾਲ ਖੰਗਾਲਿਆ ਜਾ ਰਿਹਾ, ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਘਰ ਦੇ ਵਿੱਚ ਪਏ ਗਮਲਿਆਂ ਤੋਂ ਲੈ ਕੇ ਘਰ ਦੇ ਅੰਦਰ ਪਏ ਸੋਫੇ, ਬੈੱਡ ਤੇ ਹੋਰ ਜਿਹੜਾ ਘਰ ਦੇ ਵਿੱਚ ਸਾਜੋ ਸਮਾਨ, ਜਿਹੜਾ ਸਜਾਵਟ ਦੇ ਲਈ ਸਮਾਨ ਰੱਖਿਆ ਹੋਇਆ, ਉਸ ਦੇ ਲਈ ਵੀ ਜਿਹੜੀ ਹੈ CBI ਟੀਮਾਂ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪਤਾ ਲਗਾਇਆ ਜਾ ਰਿਹਾ ਕਿ ਘਰ ਦੀ ਸਜਾਵਟ ਦੇ ਲਈ ਜਾਂ ਘਰ ਦੇ ਵਿੱਚ ਜਿਹੜਾ ਪਿਆ ਨਿੱਕਾ ਮੋਟਾ ਸਮਾਨ, ਉਸ ਦੀ ਲਾਗਤ ਕਿੰਨੀ ਹੈ, ਇਹ ਜਾਂਚਣ ਦੇ ਲਈ ਜਿਹੜਾ CBI ਟੀਮਾਂ ਦੇ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਰਿਸ਼ਵਤ ਦਾ ਮਾਮਲਾ ਸੀ, DIG ਭੁੱਲਰ ਦੇ ਵੱਲੋਂ ਰਿਸ਼ਵਤ ਮੰਗੀ ਗਈ ਸੀ, ਜਿਸ ਤੋਂ ਬਾਅਦ ਵਿਅਕਤੀ ਨੇ ਜਿਹੜਾ CBI ਨੂੰ ਮੰਗ ਕੀਤੀ ਸੀ ਕਾਰਵਾਈ ਦੀ, ਤਾਂ CBI ਦੇ ਵੱਲੋਂ ਘਰ ਤੇ ਰੇਡ ਕੀਤੀ ਗਈ ਸੀ, ਛਾਪੇਮਾਰੀ ਕੀਤੀ ਗਈ ਸੀ, ਜਿਸ ਦੌਰਾਨ ਕਾਫੀ ਜਿਹੜਾ ਸਮਾਨ ਘਰ ਦੇ ਵਿੱਚੋਂ ਮਿਲਿਆ ਸੀ ਤੇ DIG ਦੇ ਉੱਤੇ ਗੰਭੀਰ ਰੂਪ ਦੇ ਨਾਲ ਸਖਤੀ ਦੇ ਨਾਲ ਜਿਹੜਾ ਪੇਸ਼ ਆਈ ਸੀ ਤੇ ਵੱਡੀ ਕਾਰਵਾਈ ਕੀਤੀ ਗਈ ਸੀ, ਤਾਂ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਬੁੜੈਲ ਜੇਲ੍ਹ ਦੇ ਵਿੱਚ ਨੇ। ਤਾਂ ਹੁਣ ਇੱਕ ਵਾਰ ਫਿਰ ਤੋਂ CBI ਟੀਮਾਂ ਦੇ ਵੱਲੋਂ ਜਿਹੜਾ DIG ਭੁੱਲਰ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਤੇ ਘਰ